ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਮਨਚੂਰੀਅਨ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਘਰ ਵਿੱਚ ਮਨਚੂਰੀਅਨ ਅਸੀਂ ਬਹੁਤ ਹੀ ਵਧੀਆ ਅਤੇ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਘਰ ਵਿੱਚ ਤੁਸੀਂ ਮਨਚੂਰੀਅਨ ਬਣਾ ਕੇ ਤਿਆਰ ਕਰੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ ਅਤੇ ਤੁਸੀਂ ਬਾਜ਼ਾਰ ਵਾਲੇ ਮਨਚੂਰੀਅਨ ਖਾਣਾ ਭੁੱਲ ਜਾਓਗੇ, ਇੰਨੇ ਕੁ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਘਰ ਵਿੱਚ ਅਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਮਨਚੂਰੀਅਨ ਬਣਾ ਕੇ ਤਿਆਰ ਕਰ ਸਕਦੇ ਹਾਂ। ਘਰ ਦੇ ਬਣੇ ਹੋਏ ਮਨਚੂਰੀਅਨ ਮੈਂ ਤੁਹਾਨੂੰ ਵਿਖਾਣੀ ਹਾਂ ਕਿੰਨੇ ਕੁ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਹਨ ਅਤੇ ਬਹੁਤ ਜ਼ਿਆਦਾ ਸੌਫਟ ਬਣੇ ਹਨ। ਇੱਕ ਮਨਚੂਰੀਅਨ ਮੈਂ ਤੁਹਾਨੂੰ ਇੱਥੇ ਤੋੜ ਕੇ ਵਿਖਾਉਂਦੀ ਹਾਂ ਕਿੰਨੇ ਜ਼ਿਆਦਾ ਸੌਫਟ ਹਨ। ਚਲੋ ਹੁਣ ਰੈਸਪੀ ਸ਼ੁਰੂ ਕਰਦੇ ਹਾਂ। ਮਨਚੂਰੀਅਨ ਬਣਾਉਣ ਲਈ ਅਸੀਂ ਇੱਥੇ ਦੋ ਗਾਜਰਾਂ ਲਈਆਂ ਹਨ। ਗਾਜਰਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਹੈ। ਇੱਕ ਫੁੱਲ ਅਸੀਂ ਪੱਤਾ ਗੋਭੀ ਦਾ ਲਿਆ ਹੈ। ਲਾਲ, ਪੀਲੀ ਅਤੇ ਹਰੀ ਸ਼ਿਮਲਾ ਮਿਰਚ ਲਈ ਹੈ। ਜੇਕਰ ਤੁਹਾਡੇ ਕੋਲ ਪੀਲੀ ਅਤੇ ਲਾਲ ਸ਼ਿਮਲਾ ਮਿਰਚ ਨਹੀਂ ਹੈ ਤਾਂ ਤੁਸੀਂ ਹਰੀ ਸ਼ਿਮਲਾ ਮਿਰਚ ਦਾ ਇਸਤੇਮਾਲ ਕਰ ਸਕਦੇ ਹੋ। ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਅਸੀਂ ਧੋ ਲਿਆ ਹੈ। ਹੁਣ ਅਸੀਂ ਇੱਕ ਕੱਦੂਕਸ ਲਿਆ ਹੈ ਅਤੇ ਮੋਟੀ ਸਾਈਡ ਤੋਂ ਅਸੀਂ ਸਬਜ਼ੀਆਂ ਨੂੰ ਕੱਦੂਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਚੌਪਰ ਵਿੱਚ ਵੀ ਸਬਜ਼ੀਆਂ ਨੂੰ ਚੌਪ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੇ। ਪੱਤਾ ਗੋਭੀ ਨੂੰ ਵੀ ਅਸੀਂ ਕੱਦੂਕਸ ਕਰਾਂਗੇ। ਇਸ ਤਰੀਕੇ ਨਾਲ ਅਸੀਂ ਸਾਰੀ ਪੱਤਾ ਗੋਭੀ ਵੀ ਚੌਪ ਕਰ ਲੈਣੀ ਹੈ। ਹੁਣ ਅਸੀਂ ਇੱਕ ਬਾਉਲ ਲਵਾਂਗੇ। ਸ਼ਿਮਲਾ ਮਿਰਚ ਨੂੰ ਵੀ ਅਸੀਂ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲਿਆ ਹੈ ਅਤੇ ਬਾਉਲ ਵਿੱਚ ਪਾ ਲਵਾਂਗੇ। ਲਾਲ ਅਤੇ ਪੀਲੀ ਸ਼ਿਮਲਾ ਮਿਰਚ ਨੂੰ ਅਸੀਂ ਸਾਈਡ ਤੇ ਰੱਖ ਦਿੱਤਾ ਹੈ, ਉਸ ਨੂੰ ਅਸੀਂ ਗ੍ਰੇਵੀ ਵਿੱਚ ਯੂਜ਼ ਕਰਾਂਗੇ। ਸਾਰੀਆਂ ਸਬਜ਼ੀਆਂ ਅਸੀਂ ਬਾਉਲ ਵਿੱਚ ਪਾਵਾਂਗੇ। ਥੋੜ੍ਹੇ ਜਿਹੇ ਅਸੀਂ ਹਰੇ ਪਿਆਜ਼ ਦੇ ਪੱਤੇ ਇਸ ਵਿੱਚ ਐਡ ਕਰ ਲਵਾਂਗੇ, ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ।
ਸਬਜ਼ੀਆਂ ਵਿੱਚ ਅਸੀਂ ਹਲਕਾ ਜਿਹਾ ਨਮਕ ਪਾਵਾਂਗੇ। ਚੰਗੀ ਤਰ੍ਹਾਂ ਨਮਕ ਨੂੰ ਸਬਜ਼ੀਆਂ ਦੇ ਨਾਲ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਬਜ਼ੀਆਂ ਵਿੱਚ ਜੋ ਵੀ ਪਾਣੀ ਹੁੰਦਾ ਹੈ, ਉਹ ਸਾਰਾ ਨਿਕਲ ਜਾਂਦਾ ਹੈ ਅਤੇ ਮਨਚੂਰੀਅਨ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਹਨ। 10 ਮਿੰਟ ਲਈ ਅਸੀਂ ਹੁਣ ਇਹਨਾਂ ਨੂੰ ਸਾਈਡ ਤੇ ਰੱਖ ਦੇਵਾਂਗੇ। ਤਦ ਤੱਕ ਲਈ ਅਸੀਂ ਗਰੇਵੀ ਲਈ ਸਬਜ਼ੀਆਂ ਕੱਟ ਕੇ ਤਿਆਰ ਕਰ ਲਵਾਂਗੇ। 10 ਮਿੰਟ ਹੋ ਚੁੱਕੇ ਹਨ। ਅਸੀਂ ਸਬਜ਼ੀਆਂ ਦਾ ਇਸ ਤਰੀਕੇ ਨਾਲ ਹੱਥ ਦੇ ਨਾਲ ਸਾਰਾ ਪਾਣੀ ਨਿਚੋੜ ਕੇ ਸਾਈਡ ਤੇ ਇਹਨਾਂ ਨੂੰ ਕਿਸੇ ਬਾਉਲ ਵਿੱਚ ਪਾ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਬਜ਼ੀਆਂ ਵਿੱਚ ਸਾਨੂੰ ਬਹੁਤ ਜ਼ਿਆਦਾ ਕੋਰਨਫਲੋਰ ਅਤੇ ਮੈਦਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜੇਕਰ ਜ਼ਿਆਦਾ ਕੋਰਨਫਲੋਰ ਅਤੇ ਮੈਦਾ ਪਾਵਾਂਗੇ ਤਾਂ ਸਾਨੂੰ ਕੋਰਨਫਲੋਰ ਅਤੇ ਮੈਦੇ ਦਾ ਹੀ ਟੇਸਟ ਆਵੇਗਾ। ਇੰਨਾ ਜ਼ਿਆਦਾ ਪਾਣੀ ਇਸ ਸਬਜ਼ੀਆਂ ਵਿੱਚੋਂ ਕੱਢ ਲਿਆ ਹੈ, ਇਸ ਨੂੰ ਅਸੀਂ ਗਰੇਵੀ ਵਿੱਚ ਯੂਜ਼ ਕਰ ਲਵਾਂਗੇ। ਹੁਣ ਮੈਂ ਇੱਥੇ 2 ਚਮਚ ਕੋਰਨਫਲੋਰ ਸਬਜ਼ੀਆਂ ਵਿੱਚ ਪਾਵਾਂਗੀ। 1 ਚਮਚ ਅਸੀਂ ਮੈਦਾ ਪਾਇਆ ਹੈ। ਇਸ ਦੇ ਨਾਲ ਮਨਚੂਰੀਅਨ ਬਹੁਤ ਵਧੀਆ ਕਰੰਚੀ ਬਣ ਕੇ ਤਿਆਰ ਹੁੰਦੇ ਹਨ। ਨਮਕ ਅਸੀਂ ਬੜੇ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਪਹਿਲਾਂ ਵੀ ਅਸੀਂ ਸਬਜ਼ੀਆਂ ਵਿੱਚ ਨਮਕ ਪਾ ਚੁੱਕੇ ਹਾਂ। ਥੋੜ੍ਹੀ ਜਿਹੀ ਅਸੀਂ ਕਸ਼ਮੀਰੀ ਲਾਲ ਮਿਰਚ ਪਾਈ ਹੈ। ਅੱਧਾ ਕੁ ਚਮਚ ਅਸੀਂ ਕਾਲੀ ਮਿਰਚ ਦਾ ਪਾ ਲਿਆ ਹੈ। ਚੰਗੀ ਤਰ੍ਹਾਂ ਹੱਥਾਂ ਨਾਲ ਅਸੀਂ ਇਸ ਨੂੰ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਵੇਖ ਲਵਾਂਗੇ। ਜੇਕਰ ਤੁਹਾਨੂੰ ਜ਼ਰੂਰਤ ਲੱਗਦੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਕੋਰਨਫਲੋਰ ਹੋਰ ਪਾ ਸਕਦੇ ਹੋ। ਪਾਣੀ ਪਾਉਣ ਦੀ ਇਸ ਵਿੱਚ ਜ਼ਰੂਰਤ ਨਹੀਂ, ਕਿਉਂਕਿ ਸਬਜ਼ੀਆਂ ਵਿੱਚ ਪਹਿਲਾਂ ਤੋਂ ਹੀ ਆਪਣਾ ਪਾਣੀ ਹੁੰਦਾ ਹੈ। ਇਸ ਤਰੀਕੇ ਨਾਲ ਅਸੀਂ ਇੱਕ ਬਾਉਲ ਬਣਾ ਕੇ ਚੈੱਕ ਕਰ ਲਵਾਂਗੇ। ਜੇਕਰ ਤੁਹਾਡੀ ਮਨਚੂਰੀਅਨ ਦੀ ਇਸ ਤਰੀਕੇ ਨਾਲ ਬਾਲ ਬਣ ਰਹੀ ਹੈ ਤੇ ਤੁਸੀਂ ਇਸ ਵਿੱਚ ਹੋਰ ਕੋਰਨਫਲੋਰ ਜਾਂ ਮੈਦਾ ਨਹੀਂ ਪਾਣਾ। ਹੱਥਾਂ ਨੂੰ ਅਸੀਂ ਤੇਲ ਲਗਾ ਲਵਾਂਗੇ ਅਤੇ ਇਸ ਤਰੀਕੇ ਨਾਲ ਅਸੀਂ ਸਾਰੇ ਬੋਲਸ ਬਣਾ ਕੇ ਤਿਆਰ ਕਰ ਲਵਾਂਗੇ। ਪੈਨ ਵਿੱਚ ਅਸੀਂ ਆਇਲ ਗਰਮ ਕਰਨਾ ਰੱਖ ਦਿੱਤਾ ਹੈ। ਸਾਰੇ ਬੋਲਸ ਬਣਾ ਕੇ ਅਸੀਂ ਤਿਆਰ ਕਰ ਲੈਣੇ ਹਨ। ਕੋਫਤੇ ਅਸੀਂ ਬਣਾ ਕੇ ਤਿਆਰ ਕਰ ਲਏ ਹਨ। ਤੇਲ ਵੀ ਸਾਡਾ ਮੀਡੀਅਮ ਜਿਹਾ ਗਰਮ ਹੈ। ਹੁਣ ਅਸੀਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਦੇਵਾਂਗੇ। ਧਿਆਨ ਰੱਖਣਾ ਹੈ, ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਾਡੇ ਕੋਫਤੇ ਬਾਹਰੋਂ ਬਿਲਕੁਲ ਬਰਾਊਨ ਹੋ ਜਾਣਗੇ ਪਰ ਵਿੱਚੋਂ ਕੱਚੇ ਰਹਿ ਜਾਣਗੇ। ਇਸ ਲਈ ਅਸੀਂ ਮੀਡੀਅਮ ਜਿਹੇ ਤੇਲ ਵਿੱਚ ਇਹਨਾਂ ਨੂੰ ਫਰਾਈ ਕਰਨਾ ਹੈ।
1-2 ਮਿੰਟ ਬਾਅਦ ਅਸੀਂ ਇਹਨਾਂ ਨੂੰ ਹਲਕਾ ਜਿਹਾ ਟੌਸ ਕਰਨਾ ਹੈ, ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਹਿਲਾਉਣਾ। ਹੁਣ ਅਸੀਂ ਦੂਸਰੀ ਸਾਈਡ ਤੋਂ ਪਲਟ ਕੇ ਇਹਨਾਂ ਨੂੰ ਫਰਾਈ ਕਰ ਲਵਾਂਗੇ। ਕੋਫਤੇ ਸਾਡੇ ਫਰਾਈ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਕਿਸੇ ਥਾਲ ਵਿੱਚ ਕੱਢ ਲਵਾਂਗੇ। ਤੁਸੀਂ ਵੇਖ ਸਕਦੇ ਹੋ ਕੋਫਤੇ ਕਿੰਨੇ ਜ਼ਿਆਦਾ ਵੇਖਣ ਵਿੱਚ ਸੋਹਣੇ ਲੱਗ ਰਹੇ ਹਨ। ਕੋਫਤੇ ਬਹੁਤ ਜ਼ਿਆਦਾ ਕਲਰਫੁਲ ਅਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਹਨ। ਜਿੰਨੇ ਵੇਖਣ ਵਿੱਚ ਸੋਹਣੇ ਹਨ, ਉਨੇ ਹੀ ਖਾਣ ਵਿੱਚ ਵੀ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਦੂਸਰਾ ਬੈਚ ਵੀ ਅਸੀਂ ਇਸੇ ਤਰੀਕੇ ਨਾਲ ਫਰਾਈ ਕਰਕੇ ਤਿਆਰ ਕਰ ਲਵਾਂਗੇ। ਸਬਜ਼ੀਆਂ ਦਾ ਅਸੀਂ ਪਹਿਲਾਂ ਹੀ ਪਾਣੀ ਨਿਚੋੜ ਦਿੱਤਾ ਸੀ, ਇਸ ਲਈ ਸਾਨੂੰ ਜ਼ਿਆਦਾ ਕੋਰਨਫਲੋਰ ਅਤੇ ਮੈਦਾ ਪਾਉਣ ਦੀ ਜ਼ਰੂਰਤ ਨਹੀਂ ਪਈ। ਸਾਰੇ ਕੋਫਤੇ ਅਸੀਂ ਬਣਾ ਕੇ ਤਿਆਰ ਕਰ ਲਏ ਹਨ। ਇੱਕ ਕੋਫਤਾ ਅਸੀਂ ਤੋੜ ਕੇ ਤੁਹਾਨੂੰ ਵਿਖਾਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨੇ ਜ਼ਿਆਦਾ ਸੌਫਟ ਹਨ ਅਤੇ ਇਸ ਵਿੱਚ ਬਹੁਤ ਜ਼ਿਆਦਾ ਸਬਜ਼ੀਆਂ ਨਜ਼ਰ ਆ ਰਹੀਆਂ ਹਨ। ਹੁਣ ਅਸੀਂ ਗਰੇਵੀ ਬਣਾਵਾਂਗੇ। ਗਰੇਵੀ ਬਣਾਉਣ ਲਈ ਅਸੀਂ ਲਾਲ, ਪੀਲੀ ਅਤੇ ਹਰੀ ਸ਼ਿਮਲਾ ਮਿਰਚ ਨੂੰ ਕੱਟ ਲਿਆ ਸੀ। ਇੱਕ ਅਸੀਂ ਹਰੀ ਮਿਰਚ ਲਈ ਹੈ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਹਨ। ਅਦਰਕ ਅਤੇ ਲਸਣ ਨੂੰ ਬਰੀਕ ਬਰੀਕ ਚੌਪ ਕੀਤਾ ਹੈ। ਮਨਚੂਰੀਅਨ ਦੀ ਗਰੇਵੀ ਵਿੱਚ ਅਦਰਕ ਅਤੇ ਲਸਣ ਜ਼ਿਆਦਾ ਪਾਓ ਤਾਂ ਟੇਸਟ ਬਹੁਤ ਵਧੀਆ ਆਉਂਦਾ ਹੈ। ਕੜਾਹੀ ਵਿੱਚ ਅਸੀਂ ਤੇਲ ਗਰਮ ਕਰ ਲਿਆ ਹੈ। ਸਭ ਤੋਂ ਪਹਿਲਾਂ ਅਸੀਂ ਅਦਰਕ ਲਸਣ ਪਾਵਾਂਗੇ। ਹਰੀ ਮਿਰਚ ਪਾ ਦੇਵਾਂਗੇ। ਮੈਂ ਇੱਥੇ ਹਰੀ ਮਿਰਚ ਇੱਕ ਪਾਈ ਹੈ, ਤੁਸੀਂ ਚਾਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਅਦਰਕ ਲਸਣ ਭੁੱਜ ਚੁੱਕਾ ਹੈ। ਹੁਣ ਅਸੀਂ ਕੱਟੇ ਹੋਏ ਪਿਆਜ਼ ਇਸ ਵਿੱਚ ਪਾਵਾਂਗੇ।
ਪਿਆਜ਼ ਭੁੱਜ ਚੁੱਕਾ ਹੈ। ਹੁਣ ਕੱਟੀਆਂ ਹੋਈਆਂ ਅਸੀਂ ਸ਼ਿਮਲਾ ਮਿਰਚਾਂ ਇਸ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਵੀ ਅਸੀਂ ਪਕਾ ਲਵਾਂਗੇ। ਸਬਜ਼ੀਆਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਇੰਨਾ ਕੁ ਪਕਾਉਣਾ ਹੈ ਕਿ ਇਹਨਾਂ ਦਾ ਜੋ ਕਰੰਚ ਹੈ ਉਹ ਬਣਿਆ ਰਵੇ। ਤੁਸੀਂ ਵੇਖ ਸਕਦੇ ਹੋ ਸਾਡੀਆਂ ਸਬਜ਼ੀਆਂ ਕਿੰਨੀਆਂ ਸੋਹਣੀਆਂ ਕਲਰਫੁੱਲ ਲੱਗ ਰਹੀਆਂ ਹਨ। ਨਮਕ ਅਸੀਂ ਬਿਲਕੁਲ ਨਾ ਦੇ ਬਰਾਬਰ ਇੱਥੇ ਪਾਵਾਂਗੇ। ਥੋੜ੍ਹੀ ਜਿਹੀ ਅਸੀਂ ਇੱਥੇ ਕਾਲੀ ਮਿਰਚ ਪਾਈ ਹੈ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਈ ਹੈ। ਸਬਜ਼ੀਆਂ ਵਾਲਾ ਪਾਣੀ ਜੋ ਅਸੀਂ ਬਚਾ ਕੇ ਰੱਖਿਆ ਸੀ, ਉਸ ਵਿੱਚ ਵੀ ਨਮਕ ਹੈ, ਇਸ ਲਈ ਅਸੀਂ ਗ੍ਰੇਵੀ ਵਿੱਚ ਨਮਕ ਥੋੜ੍ਹਾ ਘੱਟ ਪਾਇਆ ਹੈ। ਇੱਕ ਚਮਚ ਅਸੀਂ ਗ੍ਰੀਨ ਚਿੱਲੀ ਸੌਸ ਦਾ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਸੌਸ ਪਾਈ ਹੈ। ਇੱਕ ਅਸੀਂ ਟਮਾਟੋ ਸੌਸ ਦਾ ਚਮਚ ਪਾਇਆ ਹੈ। ਇੱਕ ਚਮਚ ਸੋਇਆ ਸੌਸ ਪਾਈ ਹੈ। ਇੱਕ ਚਮਚ ਅਸੀਂ ਇੱਥੇ ਸਿਰਕਾ ਪਾ ਲਿਆ ਹੈ। 2 ਚਮਚ ਅਸੀਂ ਕੋਰਨਫਲੋਰ ਦੇ ਪਾਣੀ ਵਿੱਚ ਮਿਕਸ ਕਰਕੇ ਰੱਖ ਲਿਆ ਸੀ। ਹੁਣ ਅਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਗ੍ਰੇਵੀ ਵਿੱਚ ਐਡ ਕਰਾਂਗੇ। ਪਹਿਲਾਂ ਅਸੀਂ ਗ੍ਰੇਵੀ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਸਬਜ਼ੀਆਂ ਵਾਲਾ ਪਾਣੀ ਜੋ ਅਸੀਂ ਬਚਾਇਆ ਸੀ, ਉਹ ਵੀ ਅਸੀਂ ਇਸ ਵਿੱਚ ਐਡ ਕਰ ਦਿੱਤਾ ਹੈ। ਗ੍ਰੇਵੀ ਹਜੇ ਸਾਨੂੰ ਥੋੜ੍ਹੀ ਪਤਲੀ ਲੱਗ ਰਹੀ ਹੈ, ਇਸ ਲਈ ਅਸੀਂ ਬਚਿਆ ਹੋਇਆ ਕੋਰਨਫਲੋਰ ਵੀ ਇਸ ਵਿੱਚ ਪਾ ਦੇਵਾਂਗੇ। ਗ੍ਰੇਵੀ ਸਾਡੀ ਬਿਲਕੁਲ ਗਾੜ੍ਹੀ ਹੋ ਚੁੱਕੀ ਹੈ ਅਤੇ ਚੰਗੀ ਤਰ੍ਹਾਂ ਬੋਇਲ ਹੋ ਚੁੱਕੀ ਹੈ। ਹੁਣ ਅਸੀਂ ਇਸ ਵਿੱਚ ਬਣਾਏ ਹੋਏ ਕੋਫਤੇ ਐਡ ਕਰ ਦੇਵਾਂਗੇ। ਕੋਫਤੇ ਪਾਉਣ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ, ਨਹੀਂ ਤਾਂ ਇਹ ਕੋਫਤੇ ਥੋੜ੍ਹੇ ਚੀੜੇ ਜਿਹੇ ਹੋ ਜਾਣਗੇ।
ਹੁਣ ਅਸੀਂ ਕੱਟੇ ਹੋਏ ਪਿਆਜ਼ਾਂ ਦੇ ਪੱਤੇ, ਯਾਨੀ ਕਿ ਸਪਰਿੰਗ ਅਨੀਅਨ, ਇਸ ਵਿੱਚ ਪਾ ਦੇਵਾਂਗੇ ਅਤੇ ਗੈਸ ਦਾ ਫਲੇਮ ਅਸੀਂ ਬੰਦ ਕਰ ਦੇਵਾਂਗੇ। ਮਨਚੂਰੀਅਨ ਸਾਡੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਹਨ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਹਨ। ਹੁਣ ਅਸੀਂ ਇਹਨਾਂ ਨੂੰ ਕਿਸੇ ਸਰਵਿੰਗ ਪਲੇਟ ਵਿੱਚ ਕੱਢ ਲਵਾਂਗੇ। ਜਿੰਨੇ ਮਨਚੂਰੀਅਨ ਵੇਖਣ ਵਿੱਚ ਸੋਹਣੇ ਲੱਗ ਰਹੇ ਹਨ, ਉਸ ਤੋਂ ਕਿਤੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਜੇਕਰ ਤੁਹਾਨੂੰ ਮੇਰੀ ਮਨਚੂਰੀਅਨ ਦੀ ਰੈਸਪੀ ਚੰਗੀ ਲੱਗੀ ਹੈ ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।